ਸੋ ਦਰਸ਼ਕੋ, ਅੱਜ ਅਸੀਂ ਗੱਲ ਕਰਾਂਗੇ ਹਿਮਾਚਲ 'ਚ ਸਿੱਖਾਂ ਨਾਲ ਕੀਤੀ ਜਾ ਰਹੀ ਬਦਸਲੂਕੀ ਬਾਰੇ ਅਤੇ ਇਸ ਮਸਲੇ ਤੇ ਹਿਮਾਚਲੀ ਤੇ ਹਰਿਆਣਵੀ ਲੋਕਾਂ ਨੂੰ ਭੜਕਾਉਣ ਵਾਲੀ ਸਾਧਵੀ ਦੇਵਾ ਠਾਕੁਰ ਬਾਰੇ। kangana ranaut ਕਾਂਡ ਤੋਂ ਬਾਅਦ ਦੇ ਵਰਤਾਰੇ ਨੂੰ ਸਮਝਣਾ ਬਹੁਤ ਜ਼ਰੂਰੀ ਹੈ। kangana ranaut ਕਾਂਡ ਤੋਂ ਬਾਅਦ ਸਾਧਵੀ ਦੇਵਾ ਠਾਕੁਰ, ਜਿਸ ਨੂੰ ਕਈ ਵਾਰ ਤਾਂ ਸਿੱਖਾਂ ਦਾ ਬਾਹਲਾ ਹੇਜ ਆਉਂਦਾ। ਥੋੜਾ ਸਿੱਖ ਇਤਿਹਾਸ ਵੀ ਪੜ੍ਹ ਲਓ ਬੀਬੀ ਦੇਵਾ ਠਾਕੁਰ ਜੀ। ਜਿਸ ਭਾਰਤ 'ਚ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹੋ, ਉਸ ਆਜ਼ਾਦੀ ਨੂੰ ਦਿਵਾਉਣ ਲਈ ਸਭ ਤੋਂ ਪਹਿਲਾ ਸੰਘਰਸ਼ ਗਦਰੀ ਬਾਬਿਆਂ ਨੇ ਸ਼ੁਰੂ ਕੀਤਾ। ਆਪਣੀ ਭੈਣ kangana ਨੂੰ ਸਮਝਾਓ ਕਿ ਹਰ ਥਾਂ ਸਿੱਖਾਂ ਤੇ ਪੰਜਾਬ ਨੂੰ ਟਾਰਗੇਟ ਕਰਨਾ ਬੰਦ ਕਰੇ। ਇਹ ਸਭ ਉਸ ਦਾ ਹੀ ਨਤੀਜਾ ਹੈ। ਬਾਕੀ ਪੰਜਾਬ ਇਹਨਾਂ ਗਿੱਦੜ ਧਮਕੀਆਂ ਤੋਂ ਨਹੀਂ ਡਰਦਾ। ਪੰਜਾਬ ਨੇ ਆਪਣੇ ਪਿੰਡੇ ਤੇ ਬਹੁਤ ਕੁਝ ਹੰਡਾਇਆ ਹੈ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇਸ ਦੇ ਸਿਰ ਤੇ ਬਾਬੇ ਨਾਨਕ ਦਾ ਹੱਥ ਹੈ। ਅਕਾਲ ਪੁਰਖ ਆਪ ਸਹਾਈ ਹੈ। ਜਦੋਂ ਲੋੜ ਹੁੰਦੀ ਹੈ ਤਾਂ ਤੁਸੀਂ ਪੰਜਾਬੀਆਂ ਨੂੰ ਦੇਸ਼ ਭਗਤ, ਤੇ ਜਦੋਂ ਕੋਈ ਅਜਿਹੀ ਗੱਲ ਹੋ ਜਾਵੇ ਤਾਂ ਸਾਰਾ ਪੰਜਾਬ ਅੱਤਵਾਦੀ। ਥੋੜਾ ਦਿਮਾਗ ਖੋਲ ਲਵੋ।
ने कहा कि वो फार्मर्स प्रोटेस्ट को जो है वो सपोर्ट करती हैं और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.
B J P कितना खड़े होकर सपोर्ट कर रही है kangana की, या राजपूत समाज, वो राजपूत समाज अब ठीक ठीक हो रहा है, खुश हो तुम, बहुत बढ़िया हो तुम, अच्छा फील कर रहे हो तुम संगठनों, क्या बेइज्जती करवा रहे हो आप? मैं बीजेपी की बात नहीं कर रही हूं, मैं उन हिंदू तमाम संगठनों की बात कर रही हूं कि जो आज kangana के मुंह पे थप्पड़ नहीं है, तुम्हारे मुंह पे थप्पड़ है, ये पूरे राजपूताना पे थप्पड़ है, ये पूरे राष्ट्र पे थप्पड़ है। ये हिमाचल की बेटी का नहीं, पूरे हिमाचलियों का अपमान है, है? एक बेटी के ऊपर थप्पड़ मारकर ये कोई शेरनी वाला काम नहीं है। आप ललकार कर आते और फिर कहते kangana को थप्पड़ मारेंगे, हमला करेंगे, भले अगली आहुति चढ़ जाती है। राजपूतों, थोड़ा सा थोड़ा सा उठना स्वीकार करो।
ਹੁਣ ਇਸ ਬਿਆਨ ਤੇ ਮੈਨੂੰ ਉੱਨੀ ਸੌ ਚੁਰਾਸੀ ਦਿੱਲੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖਾਂ ਖਿਲਾਫ ਭੀੜ ਨੂੰ ਭੜਕਾਉਣ ਵਾਲੇ ਉਹਨਾਂ ਸਿਆਸੀ ਲੋਕਾਂ ਤੇ ਅਮਿਤਾਭ ਬੱਚਨ ਦੀ ਯਾਦ ਆ ਗਈ, ਜੋ ਕਹਿ ਰਹੇ ਸੀ ਕਿ इन सिखों को घरों से निकाल कर मारो, इन्होंने हमारी मां इंदिरा को मारा है। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਵਲਜੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਸੋ ਦਰਸ਼ਕੋ, ਅੱਜ ਅਸੀਂ ਗੱਲ ਕਰਾਂਗੇ ਹਿਮਾਚਲ 'ਚ ਸਿੱਖਾਂ ਨਾਲ ਕੀਤੀ ਜਾ ਰਹੀ ਬਦਸਲੂਕੀ ਬਾਰੇ ਅਤੇ ਇਸ ਮਸਲੇ ਤੇ ਹਿਮਾਚਲੀ ਤੇ ਹਰਿਆਣਵੀ ਲੋਕਾਂ ਨੂੰ ਭੜਕਾਉਣ ਵਾਲੀ ਸਾਧਵੀ ਦੇਵਾ ਠਾਕੁਰ ਬਾਰੇ, ਜੋ ਹਰ ਵੇਲੇ ਸਿੱਖਾਂ ਦੇ ਸੋਹਲੇ ਗਾਉਂਦੀ ਰਹਿੰਦੀ ਸੀ ਤੇ ਅੱਜ ਕਹਿ ਰਹੀ ਏ ਕਿ ਮੈਂ ਪੰਜਾਬੀਆਂ ਦਾ ਬਹੁਤ ਸਾਥ ਦਿੱਤਾ, ਪਰ ਤੁਸੀਂ ਰਾਜਪੂਤਾਨਾ ਲੜਕੀ ਦੇ ਥੱਪੜ ਮਾਰਿਆ। ਸੋ ਵੀਡੀਓ ਨੂੰ ਅਖੀਰ ਤੱਕ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ।
ਕੁਝ ਦਿਨ ਪਹਿਲਾਂ ਚੰਡੀਗੜ੍ਹ ਏਅਰਪੋਰਟ ਤੇ kangana ranaut ਅਤੇ ਸੀ I S F ਦੀ ਮਹਿਲਾ ਕਾਂਸਟੇਬਲ ਵਿਚਾਲੇ ਵਿਵਾਦ ਹੋਇਆ ਤੇ ਉਸ ਤੋਂ ਬਾਅਦ ਮਹਿਲਾ ਕਾਂਸਟੇਬਲ ਕੁਲਵਿੰਦਰ ਕੌਰ ਨੇ kangana ranaut ਦੇ ਥੱਪੜ ਮਾਰ ਦਿੱਤਾ। ਕਿਹਾ ਜਾ ਰਿਹਾ ਹੈ ਸਾਰੀ ਘਟਨਾ 'ਚ ਅਹਿਮ ਸੀ kangana ਦਾ ਮਹਿਲਾ ਕਾਂਸਟੇਬਲ ਨੂੰ ਉਕਸਾਉਣਾ ਤੇ ਵਿਵਾਦ ਖੜਾ ਕਰਨਾ, ਜਿਸ ਵਿੱਚ kangana ਦੀ ਸਮੂਹ ਸਿੱਖਾਂ ਤੇ ਪੰਜਾਬ ਨਾਲ ਸੋੜੀ ਸੋਚ ਤੇ ਨਫ਼ਰਤ ਸਾਫ਼ ਝਲਕਦੀ ਹੈ। ਸੋ ਇਸ ਵਿਵਾਦ ਨੇ ਬਹੁਤ ਤੂਲ ਫੜਿਆ ਤੇ ਕਈਆਂ ਨੇ ਇਸ ਵਿਵਾਦ ਤੇ ਟਿੱਪਣੀਆਂ ਕਰ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਤੇ ਕਾਫੀ ਹੱਦ ਤੱਕ ਕਾਮਯਾਬ ਵੀ ਰਹੇ। ਇਹ ਉਸੇ ਤਰ੍ਹਾਂ ਸੀ ਜਿਸ ਤਰ੍ਹਾਂ ਸ਼੍ਰੀ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਤੇ ਉਸ ਤੋਂ ਬਾਅਦ ਦਿੱਲੀ 'ਚ ਸਿੱਖ ਕਤਲੇਆਮ ਹੋਇਆ ਤੇ ਇਸ ਵਿੱਚ ਕਈ ਭੜਕਾਉਣ ਵਾਲੇ ਸਿਆਸੀ ਲੀਡਰ ਲਾਹੇ ਲੈ ਗਏ ਤੇ ਉਹਨਾਂ ਨੂੰ ਵੱਡੇ ਵੱਡੇ ਅਹੁਦੇ ਤੇ ਵੱਡੀਆਂ ਵੱਡੀਆਂ ਪੋਸਟਾਂ ਤੇ ਸਿਕਿਉਰਟੀਆਂ ਮਿਲੀਆਂ। kangana ranaut ਕਾਂਡ ਤੋਂ ਬਾਅਦ ਦੇ ਵਰਤਾਰੇ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਸ ਪਿੱਛੇ ਕੀ ਸਿਆਸਤ ਹੈ? ਨੱਥੂ ਰਾਮ ਗੋਡਸੇ ਨੇ ਮਹਾਤਮਾ ਗਾਂਧੀ ਦਾ ਕਤਲ ਕੀਤਾ ਤੇ ਕੋਈ ਵੀ ਹਿੰਸਾ ਨਹੀਂ ਹੋਈ, ਕੋਈ ਕਿਸੇ ਖਾਸ ਕਮਿਊਨਿਟੀ ਦਾ ਨਰਸੰਹਾਰ ਨਹੀਂ ਕੀਤਾ ਗਿਆ, ਜਿਵੇਂ ਸਿੱਖਾਂ ਦਾ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਹੋਇਆ। ਰਾਜੀਵ ਗਾਂਧੀ ਨੂੰ ਲਿੱਟਿਆਂ ਨੇ ਕਤਲ ਕੀਤਾ, ਉਸ ਤੋਂ ਬਾਅਦ ਵੀ ਭਾਰਤ 'ਚ ਕੋਈ ਅਜਿਹੀ ਕਾਰਵਾਈ ਨਹੀਂ ਹੋਈ। ਪਰ ਸਿੱਖ ਹਮੇਸ਼ਾ ਹੀ ਸਿੱਖ ਵਿਰੋਧੀਆਂ ਦੀ ਨਜ਼ਰ ਦਾ ਰੋੜਾ ਰਹੇ ਹਨ। ਇਸ ਦਾ ਬਹੁਤ ਵੱਡਾ ਕਾਰਨ ਹੈ ਗੁਰੂ ਨਾਨਕ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਤੱਕ ਦਸ ਗੁਰੂ ਸਾਹਿਬਾਨ ਦਾ ਫਲਸਫਾ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਵਾਲਾ ਹੈ। ਇੱਥੇ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਇੱਥੇ ਸੰਗਤ ਤੋਂ ਪਹਿਲਾਂ ਪੰਗਤ ਹੈ। ਬਸ ਇਸੇ ਫਲਸਫੇ ਦਾ ਸਿਆਸੀ ਅਤੇ ਕੱਟੜਵਾਦੀਆਂ ਨੇ ਵਿਰੋਧ ਕਰਨਾ ਹੁੰਦਾ। ਆਪਣੇ ਇਸੇ ਫਲਸਫੇ ਕਰਕੇ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕੀਤਾ, ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਯੁੱਧ ਹੋਏ। ਇਸੇ ਫਲਸਫੇ ਕਰਕੇ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਂਕ 'ਚ ਸ਼ਹੀਦ ਕੀਤਾ ਗਿਆ ਅਤੇ ਹੋਰ ਲੱਖਾਂ ਸਿੰਘਾਂ ਸਿੰਘਣੀਆਂ ਦੀ ਸ਼ਹੀਦੀ ਹੋਈ। ਸੋ ਇਸੇ ਫਲਸਫੇ ਨੂੰ ਖਤਮ ਕਰਨ ਲਈ ਅੱਜ ਵੀ ਸਿੱਖ ਵਿਰੋਧੀ ਪੱਬਾਂ ਭਾਰ ਹਨ, ਭਾਵੇਂ ਉਹ ਸਾਡੇ ਨਾਲ ਬੈਠ ਕੇ ਹੀ, ਸਾਡੇ ਨਾਲ ਖਾ ਪੀ ਕੇ, ਸਾਡੇ ਭੇਦ ਲੈ ਕੇ, ਸਾਨੂੰ ਆਪਣਾਪਣ ਦਿਖਾ ਕੇ ਸਾਡੇ ਸਿਧਾਂਤਾਂ ਨੂੰ ਢਾਹ ਲਾ ਰਹੇ ਹਨ। ਹੁਣ ਅਸਲ ਮੁੱਦੇ ਤੇ ਆਉਂਦੇ ਹਾਂ। kangana ranaut ਕਾਂਡ ਤੋਂ ਬਾਅਦ ਸਾਧਵੀ ਦੇਵਾ ਠਾਕੁਰ, ਜਿਸ ਨੂੰ ਕਈ ਵਾਰ ਤਾਂ ਸਿੱਖਾਂ ਦਾ ਬਾਹਲਾ ਹੇਜ ਆਉਂਦਾ, ਸਿੱਖਾਂ ਦੀਆਂ ਬਹੁਤ ਹੀ ਤਾਰੀਫਾਂ ਕਰਦੀ ਹੈ, ਇੱਥੋਂ ਤੱਕ ਸੰਤ ਭਿੰਡਰਾਂ ਵਾਲਿਆਂ ਦੀ ਤਾਰੀਫ ਵੀ ਕਈ ਵਾਰ ਉਸਦੇ ਮੂੰਹੋਂ ਸੁਣੀ ਗਈ ਹੈ। ਪਰ kangana ranaut ਥੱਪੜ ਕਾਂਡ ਤੋਂ ਬਾਅਦ ਜੋ ਉਸਨੇ ਬਲਦੀ 'ਚ ਤੇਲ ਪਾਇਆ, ਉਹ ਕੰਮ ਕਰ ਗਿਆ। ਹਿਮਾਚਲ 'ਚ ਜੋ ਘੁੰਮਣ ਫਿਰਨ ਸਿੱਖ ਪਰਿਵਾਰ ਜਾਂ ਸਿੱਖ ਜਾ ਰਹੇ ਹਨ, ਉਹਨਾਂ ਨਾਲ ਕੁੱਟਮਾਰ ਅਤੇ ਪਿਛਲੀ ਦਿਨੀ ਹਰਿਆਣੇ 'ਚ ਰਾਹ ਜਾਂਦੇ ਇੱਕ ਸਿੱਖ ਨੂੰ ਖਾਲਿਸਤਾਨੀ ਕਹਿ ਉਸ ਤੇ ਹਮਲਾ ਕੀਤਾ ਗਿਆ। ਇਸ ਪਿੱਛੇ ਵਰਤਾਰਾ ਕੀ ਹੈ? ਸਿੱਖਾਂ ਦੇ ਹੱਕ 'ਚ ਭੁਗਤਣ ਵਾਲੀ ਸਾਧਵੀ ਦੇਵਾ ਠਾਕੁਰ ਦੇ ਪਲਟੀ ਮਾਰਨ ਦੇ ਕਾਰਨ ਕੀ ਨੇ? ਇੱਕ ਇਹ ਕਿ ਸਾਧਵੀ ਦੇਵਾ ਠਾਕੁਰ ਖੁਦ ਬੀਜੇਪੀ ਦੀ ਕਾਰਕੁਨ ਹੈ ਤੇ kangana ranaut ਨਵੀਂ ਨਵੀਂ ਬੀਜੇਪੀ ਦੀ ਸਾਂਸਦ ਬਣੀ ਹੈ ਤੇ ਇਸੇ ਕਰਕੇ ਦੇਵਾ ਠਾਕੁਰ ਨੇ kangana ਦੀ ਪੈਰਵਾਈ ਕੀਤੀ। ਦੇਵਾ ਠਾਕੁਰ ਨੇ ਕਿਹਾ ਕਿ ਕੋਈ ਵੀ ਪੁਲਿਸ ਦੀ ਵਰਦੀ ਪਾ ਕੇ, ਫੌਜ ਦੀ ਵਰਦੀ ਪਾ ਕੇ ਖੜਾ ਹੁੰਦਾ ਹੈ ਤਾਂ ਉਸ ਤੇ ਲੋਕ ਯਕੀਨ ਕਰਦੇ ਨੇ, ਪਰ ਸਾਧਵੀ ਜੀ ਜੋ ਅਕਾਲ ਤਖਤ ਤੇ ਚੜ੍ਹ ਕੇ ਆਏ ਸੀ, ਉਹ ਵੀ ਫੌਜੀ ਸੀ, ਉਹਨਾਂ ਤੇ ਵੀ ਭਰੋਸਾ ਹੀ ਕਰਦੇ ਸੀ। ਸਿੱਖਾਂ ਦੇ ਮਹਾਨ ਅਕਾਲ ਤਖਤ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਦਰਬਾਰ ਸਾਹਿਬ ਮੱਥਾ ਟੇਕਣ ਆਏ ਹਜ਼ਾਰਾਂ ਸਿੱਖ ਸ਼ਰਧਾਲੂਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਫੌਜੀ ਵਰਦੀ ਪਾ ਜੁੱਤੀਆਂ ਸਮੇਤ ਦਰਬਾਰ ਸਾਹਿਬ ਦੀ ਪਰਕਰਮਾ 'ਚ ਘੁੰਮਦੇ ਰਹੇ, ਬੀੜੀਆਂ ਸਿਗਰਟਾਂ ਪੀ ਰਹੇ ਸੀ, ਲੱਡੂ ਵੰਡ ਵੰਡੇ ਜਾ ਰਹੇ ਸੀ। ਉਹ ਵਰਦੀ ਤੇ ਅੱਜ ਦੀ ਵਰਦੀ 'ਚ ਕੋਈ ਫਰਕ ਹੈ?
ਪੰਜਾਬ 'ਚ ਹਜ਼ਾਰਾਂ ਨੌਜਵਾਨਾਂ ਦੇ ਪੁਲਿਸ ਮੁਕਾਬਲੇ ਬਣਾ ਦਿੱਤੇ ਗਏ kangana ranaut ਦੀਆਂ ਸਿੱਖਾਂ ਖਿਲਾਫ ਟਿੱਪਣੀਆਂ ਤੇ। ਦੇਖੋ ਸਾਧਵੀ ਜੀ, ਜੋ ਇਹ ਥੱਪੜ ਕਾਂਡ ਹੋਇਆ, ਇਸ ਵਿੱਚ ਤੁਸੀਂ ਹਿਮਾਚਲ ਵਾਲਿਆਂ ਨੂੰ ਰੱਜ ਕੇ ਭੜਕਾ ਰਹੇ ਹੋ। ਤੁਸੀਂ ਆਪਣਾ ਬਿਆਨ ਹੀ ਸੁਣ ਲਵੋ।
बीजेपी कितना खड़े होकर सपोर्ट कर रही है kangna की, या राजपूत समाज, वो राजपूत समाज अब ठीक ठीक हो रहा है, खुश हो तुम, बहुत बढ़िया हो तुम, अच्छा फील कर रहे हो तुम संगठनों हैं। एक मर्द, एक शेर, एक योगी, एक को पीएम देखना चाहते थे हम लोग योगी आदित्यनाथ को। अब वो नीचे गर्दन करके बैठे होंगे कि कितने सांसद यूपी के। ये देखो अभी शुरुआत है, रुझान आने शुरू हुए, रुकिए आप थोड़ा ठहरिए।
हिंदू समाज, राजपूत समाज की बेटी थी जी।
हैं क्या बेइज्जती करवा रहे हो आप? मैं बीजेपी की बात नहीं कर रही हूं, मैं उन हिंदू तमाम संगठनों की बात कर रही हूं कि जो आज kangna के मुंह पे थप्पड़ नहीं, तुम्हारे मुंह पे थप्पड़ है, ये पूरे राजपुताना पे थप्पड़ है, ये पूरे राष्ट्र पे थप्पड़ है, ये हिमाचल की बेटी का नहीं, पूरे हिमाचलियों का अपमान है। हैं? एक बेटी के ऊपर थप्पड़ मारकर, ये कोई शेरनी वाला काम नहीं है। आप ललकार कर आते और फिर कहते kangna को थप्पड़ मारेंगे, हमला करेंगे, भले अगली आहुति चढ़ जाती है। राजपूतों थोड़ा सा थोड़ा सा उठना स्वीकार करो।
ਹੁਣ ਇਸ ਬਿਆਨ ਤੇ ਮੈਨੂੰ ਉੱਨੀ ਸੌ ਚੁਰਾਸੀ ਦਿੱਲੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖਾਂ ਖਿਲਾਫ ਭੀੜ ਨੂੰ ਭੜਕਾਉਣ ਵਾਲੇ ਉਹਨਾਂ ਸਿਆਸੀ ਲੋਕਾਂ ਤੇ ਅਮਿਤਾਭ ਬੱਚਨ ਦੀ ਯਾਦ ਆ ਗਈ, ਜੋ ਕਹਿ ਰਹੇ ਸੀ ਕਿ ਇਨ ਸਿੱਖੋਂ ਕੋ ਘਰੋਂ ਸੇ ਨਿਕਾਲ ਕਰ ਮਾਰੋ, ਇਨਹੋਨੇ ਹਮਾਰੀ ਮਾਂ ਇੰਦਰਾ ਕੋ ਮਾਰਾ ਹੈ। ਤੁਸੀਂ ਵੀ ਆਪਣੇ ਬਿਆਨਾਂ ਨਾਲ ਇਹੋ ਕੁਝ ਕਰ ਰਹੇ ਹੋ। ਤੁਹਾਡੇ ਬਿਆਨ ਇੱਕ ਖਾਸ ਕਮਿਊਨਿਟੀ ਨੂੰ ਟਾਰਗੇਟ ਕਰ ਰਹੇ ਹਨ। ਇਹੋ ਜਿਹੇ ਬਿਆਨ ਤੁਹਾਡੇ ਮਹਾਤਮਾ ਗਾਂਧੀ, ਜਿਸ ਨੂੰ ਤੁਸੀਂ ਰਾਸ਼ਟਰਪਿਤਾ ਕਹਿੰਦੇ ਹੋ, ਉਸ ਦੇ ਕਤਲ ਤੋਂ ਬਾਅਦ ਕਿਉਂ ਨਹੀਂ ਆਏ? ਕਿਉਂਕਿ ਉਸ ਨੂੰ ਕਤਲ ਕਰਨ ਵਾਲਾ ਨੱਥੂ ਰਾਮ ਗੋਡਸੇ ਆਰਐਸਐਸ ਦਾ ਕਾਰਕੁਨ ਸੀ। ਰਾਜੀਵ ਗਾਂਧੀ ਦੇ ਕਤਲ ਤੋਂ ਬਾਅਦ ਅਜਿਹਾ ਕਤਲੇਆਮ ਕਿਸੇ ਜਗ੍ਹਾ ਕਿਉਂ ਨਹੀਂ ਹੋਇਆ ਜਿਵੇਂ ਦਿੱਲੀ ਵਿੱਚ ਹੋਇਆ? ਉਸ ਸਮੇਂ ਅਮਿਤਾਭ ਬੱਚਨ ਵਰਗੇ, ਜੋ ਆਪਣੀਆਂ ਕਈ ਫਿਲਮਾਂ 'ਚ ਸਿੱਖ ਕਿਰਦਾਰ ਦੀ ਭੂਮਿਕਾ ਨਿਭਾ ਚੁੱਕਿਆ ਹੈ, ਉਸ ਨੇ ਉੱਨੀ ਸੌ ਚੁਰਾਸੀ ਦੀ ਭੀੜ ਨੂੰ ਭੜਕਾਇਆ ਤੇ ਸਿੱਖ ਕਤਲੇਆਮ 'ਚ ਮੋਹਰੀ ਭੂਮਿਕਾ ਨਿਭਾਈ। ਕਿਸ ਕਿਸ ਨੇ ਸਿੱਖਾਂ ਨਾਲ ਦਗਾ ਨਹੀਂ ਕਮਾਇਆ? ਤੁਹਾਡੇ ਪੁਰਖਿਆਂ ਨੇ ਤਾਂ ਨੱਬੇ ਪਰਸੈਂਟ ਕੁਰਬਾਨੀਆਂ ਦੇਣ ਵਾਲਿਆਂ ਨੂੰ ਜਰਾਇਮ ਪੇਸ਼ਾ ਕੌਮ ਆਖ ਦਿੱਤਾ ਸੀ। ਸਾਧਵੀ ਜੀ, ਤੁਸੀਂ ਆਪਣੇ ਬਿਆਨ 'ਚ ਪੰਜਾਬ ਨੂੰ ਹੀ ਟਾਰਗੇਟ ਕੀਤਾ। ਇੱਕ ਥੱਪੜ ਮਾਰਨ ਨਾਲ ਪੰਜਾਬ ਅੱਤਵਾਦੀ ਤੇ ਵੱਖਵਾਦੀ ਹੋ ਜਾਂਦਾ? ਫਿਰ ਸਾਡੇ ਤਖਤ ਢਾਉਣ ਵਾਲੇ ਸਾਡੇ ਲਈ ਕੀ ਹੋਏ? ਜੇ ਪੰਜਾਬ ਦੇ ਸਾਰੇ ਲੋਕ ਅੱਤਵਾਦੀ ਨੇ ਤਾਂ ਫੌਜ 'ਚ ਬਹੁ ਗਿਣਤੀ ਪੰਜਾਬ ਦੇ ਨੌਜਵਾਨਾਂ ਦੀ ਹੀ ਹੈ। ਤੁਹਾਡੇ ਬਿਆਨ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਹਨ। ਹਿਮਾਚਲ ਤੇ ਹਰਿਆਣੇ, ਤੁਹਾਡੀ ਜਨਮ ਭੂਮੀ 'ਚ ਸਿੱਖਾਂ ਨੂੰ ਖਾਲਿਸਤਾਨੀ ਕਹਿ ਕੇ ਹਿੰਸਾ ਕੀਤੀ ਜਾ ਰਹੀ ਹੈ। ਤੁਸੀਂ ਪੰਜਾਬ ਵਾਲਿਆਂ ਤੇ ਅਹਿਸਾਨ ਨਾ ਕਰੋ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਖੜੀ ਹਾਂ। ਜਿਸ ਬੰਦੇ ਨੂੰ ਸਹੀ ਗਲਤ ਦਾ ਹੀ ਨਹੀਂ ਪਤਾ, ਉਹ ਕਿਸੇ ਨਾਲ ਕੀ ਖੜੂ? ਆਪਣੀ ਭੈਣ kangna ਨੂੰ ਸਮਝਾਓ ਕਿ ਹਰ ਥਾਂ ਸਿੱਖਾਂ ਤੇ ਪੰਜਾਬ ਨੂੰ ਟਾਰਗੇਟ ਕਰਨਾ ਬੰਦ ਕਰੇ। ਇਹ ਸਭ ਉਸ ਦਾ ਹੀ ਨਤੀਜਾ ਹੈ। ਬਾਕੀ ਪੰਜਾਬ ਇਹਨਾਂ ਗਿੱਦੜ ਧਮਕੀਆਂ ਤੋਂ ਨਹੀਂ ਡਰਦਾ। ਪੰਜਾਬ ਨੇ ਆਪਣੇ ਪਿੰਡੇ ਤੇ ਬਹੁਤ ਕੁਝ ਹੰਢਾਇਆ ਹੈ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇਸ ਦੇ ਸਿਰ ਤੇ ਬਾਬੇ ਨਾਨਕ ਦਾ ਹੱਥ ਹੈ। ਅਕਾਲ ਪੁਰਖ ਆਪ ਸਹਾਈ ਹੈ।
ਥੋੜਾ ਸਿੱਖ ਇਤਿਹਾਸ ਵੀ ਪੜ੍ਹ ਲਓ ਬੀਬੀ ਦੇਵਾ ਠਾਕੁਰ ਜੀ। ਜਿਸ ਭਾਰਤ 'ਚ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹੋ, ਉਸ ਆਜ਼ਾਦੀ ਨੂੰ ਦਿਵਾਉਣ ਲਈ ਸਭ ਤੋਂ ਪਹਿਲਾ ਸੰਘਰਸ਼ ਗਦਰੀ ਬਾਬਿਆਂ ਨੇ ਸ਼ੁਰੂ ਕੀਤਾ। ਕਾਲੇ ਪਾਣੀ ਫਾਂਸੀਆਂ ਤੇ ਪੰਜਾਬੀ ਚੜੇ। ਜਦੋਂ ਲੋੜ ਹੁੰਦੀ ਹੈ ਤਾਂ ਤੁਸੀਂ ਪੰਜਾਬੀਆਂ ਨੂੰ ਦੇਸ਼ ਭਗਤ, ਤੇ ਜਦੋਂ ਕੋਈ ਅਜਿਹੀ ਗੱਲ ਹੋ ਜਾਵੇ ਤਾਂ ਸਾਰਾ ਪੰਜਾਬ ਅੱਤਵਾਦੀ। ਥੋੜਾ ਦਿਮਾਗ ਖੋਲ ਲਵੋ। ਸੋ ਪੰਜਾਬੀਆਂ ਨੂੰ ਬੇਨਤੀ ਹੈ, ਘੁੰਮਣ ਫਿਰਨ ਲਈ ਹੋਰ ਬਹੁਤ ਜਗ੍ਹਾ ਨੇ, ਕਸ਼ਮੀਰ ਜਾਓ, ਜਿੱਥੇ ਤੁਹਾਡੀ ਦਸਤਾਰ ਵੇਖ ਕੇ, ਤੁਹਾਡਾ ਪਹਿਰਾਵਾ ਵੇਖ ਕੇ, ਤੁਹਾਡੀ ਦਾੜ੍ਹੀ ਵੇਖ ਕੇ ਤੁਹਾਨੂੰ ਖਾਲਿਸਤਾਨੀ ਕਿਹਾ ਜਾਵੇ, ਉੱਥੇ ਤੁਸੀਂ ਕੀ ਲੈਣ ਜਾਣਾ? ਸੋ ਇਹੋ ਜਿਹੀਆਂ ਜਗ੍ਹਾ ਤੇ ਜਾਣਾ ਬੰਦ ਕਰੋ। ਸੋ ਇਸ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।